ਲਾ ਕੱਦ ਕਾਠ ਵਧੀਆ ਬਾਈ, ਖੀਰੀ ਬੱਚੀ ਆ।
ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਡਾਕਟਰ ਨੂੰ ਆਓ, ਚੈੱਕ ਕਰਵਾ ਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਨਾ? ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ। ਲਓ ਜੀ, ਠੀਕ ਆ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਬੱਸੀ ਆ ਪਕਾਊ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਮੋਨਾ ਜੀ, ਪਿੰਡ ਤਪਾ ਜੀ ਸਰ।
ਠੀਕ, ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਬੈੜ ਬਾਈ ਦੂਜਾ ਸੇ ਦੋ ਮਹੀਨੇ ਦੀ ਗੱਭਣ, ਅੱਠ ਨੌ ਕਿਲੋ ਦੁੱਧ ਹੈ ਜੀ।
ਠੀਕ ਆ।
ਹਾਂ, ਫਾਰਮ ਵਾਲੀ ਬੈੜ ਦੰਦਾਂ ਚ ਹੀ ਹੈ ਇਹ ਬਾਈ।
ਦੰਦਾਂ ਚ?
ਹਾਂ।
ਲਓ ਭਰਾ, ਤੇ ਤੁਸੀਂ ਚੈੱਕ ਕਰਵਾ ਲਈ?
ਨਹੀਂ ਆਪਾਂ ਪਤਾ ਕੀ ਹੈ ਬਾਈ, ਆਲਡਾ ਕਰਿਆ ਕਰ ਜੀ ਦੇਖ।
ਤੁਸੀਂ ਚੈੱਕ ਕਰਵਾ ਲਈ? ਤੁਸੀਂ ਚੈੱਕ ਕਰਵਾਈ ਤੁਹਾਡੀ?
ਹਾਂਜੀ।
ਲਓ ਭਰਾ, ਦੋ ਮਹੀਨੇ ਦੀ ਗੱਭਣ।
ਤੇ ਬਾਕੀ ਛੀ ਠੰਡੀ ਦੇਖ ਲਾ ਲੈ।
ਠੀਕ ਆ।
ਆ ਦੇਖਾ ਡਾਕਟਰ ਲੈ, ਮੋਟੀ ਮੋਟੀ ਧਾਰਾ ਬਾਈ, ਜਾਤ ਵਾਲੀ ਬੱਚੀ ਹੈ।
ਲੈ ਜੀ, ਦੇਖੀਏ ਦੇ। ਠੀਕ ਆ। ਠੀਕ ਆ। ਠੀਕ ਆ। ਤੇ ਰੇਟ ਬਾਈ ਇਹਦਾ ਖਿੱਚ ਕੇ ਦੱਸ ਦੇ ਬਸ, ਆਪਾਂ ਦੇਣੇ ਲੈਣ ਵਾਲਾ ਕੰਮ।
ਮਜ਼ਦੂਰ ਰੇਟ ਬਾਈ ਜਿਹੜਾ ਕੋਈ ਬੰਦਾ ਭੈਣ ਭਾਈ ਬਣ ਕੇ ਆਊਗਾ ਦੇ ਦੇਂਗੇ ਬਸ।
ਕਿੰਨੇ ਦੇਗਾ?
ਤੀਹ ਹਜ਼ਾਰ ਦੀ ਦੇ ਦੇਂਗੇ।
ਤੀਹ ਹਜ਼ਾਰ ਦੀ। ਲੈ ਤੋਰ ਦੇ ਭਰਾ, ਤੋਰ ਉਹਨੂੰ ਖੋਲ ਕੇ। ਲਓ ਜੀ, ਤੀਹ ਹਜ਼ਾਰ ਰੁਪਏ ਦੀ। ਥਾਣਾ ਥਾਣਾ ਦੀ ਬਾਈ ਓਕੇ ਆ?
ਯਾਰ ਬਾਈ ਸਾਨੂੰ ਇੱਥੇ ਆ ਕੇ ਲਾਂਭਾ ਦੇ ਜੀ ਬਸ।
ਬਸ ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਬਾਈ ਜੀ ਕੋਲ ਗੱਭਣ ਤੋਕੜ ਵੈੜ। ਬਾਈ
ਇਹੀ ਬਾੜ ਕਰਿਆ ਕੜਕ ਲਾ।
ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਡਾਕਟਰ ਨੂੰ ਆਓ, ਚੈੱਕ ਕਰਵਾ ਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਨਾ?
ਕੱਦ ਕਾਠ ਵਧੀਆ ਬਾਈ, ਖੀਰੀ ਬੱਚੀ ਆ।
ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ। ਲਓ ਜੀ, ਠੀਕ ਆ ਭਰਾ। ਲਓ ਜੀ, ਮੋੜ ਦੇ ਬਾਈ, ਬੰਦ ਬੰਦ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਬਾਈ ਦਾ ਨੰਬਰ ਟਾਈਟਲ ਵਿੱਚ। ਲੈ ਚਲੋ, ਲੈ ਚਲੋ ਭਰਾ, ਚੱਲ ਚੱਲ ਪੁੱਤ, ਚੱਲ ਚੱਲ ਚੱਲ।
ਚੱਲ ਬੰਦ ਕਰ ਦੇ ਇਹਨੂੰ।
ਲਓ ਜੀ, ਚਲੋ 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 ਚਲੋ, ਲੈ ਚੱਲ ਭਰਾ, ਲੈ ਚੱਲ, ਚੱਲ ਹੱਕ, ਚੱਲ ਚੱਲ।
ਇਹਦਾ ਚੱਲ ਚੱਲ, ਤੈਨੂੰ ਪਤਾ ਹੀ ਹੈ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ।
ਉਹ ਯਾਰ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ।